ਕੀ ਪ੍ਰੋਬਲਮ ਕੀ ਸੀ ਜੀ?
ਹਾਰਟ ਦੀ ਦੀ ਸਟੰਟ ਪੈਣਾ ਸੀ।
ਕਿੰਨੀ ਵਾਰ ਆ ਰਹੇ ਹੋ ਤੁਸੀਂ?
ਚੌਥੀ ਵਾਰ ਆਏ।
ਹੈ ਜੀ?
ਚੌਥੀ ਵਾਰ ਆਏ।
ਚੌਥੀ ਵਾਰ। ਚੌਥੀ ਵਾਰ ਆਉਣ ਨਾਲ ਕਿੰਨਾ ਕੁ ਫਰਕ ਪਿਆ?
ਫਰਕ ਹੈ ਜੀ।
ਕਿੰਨਾ ਕੁ?
ਤੀਹ ਤੀਹ ਚਾਲੀ ਪਰਸੈਂਟ ਫਰਕ ਹੈ।
ਅੱਛਾ, ਕੀ ਪ੍ਰੋਬਲਮ ਪਹਿਲਾਂ ਕੀ ਆਉਂਦੀ ਸੀ?
ਸਾਹ ਨਹੀਂ ਆਉਂਦਾ ਸੀ, ਬੰਦ ਹੋ ਜਾਂਦਾ ਸੀ ਸਾਹ, ਘੁੱਟਵਾ ਆਉਂਦਾ ਸੀ।
ਅੱਛਾ।
ਹਾਂ।
ਤੇ ਹੁਣ ਕਿਵੇਂ ਲੱਗ ਰਿਹਾ?
ਹੁਣ ਠੀਕ ਹੈ ਜੀ।
ਹੋਰ ਕੀ ਦਿੱਕਤ ਆਉਂਦੀ ਸੀਗੀ?
ਹੋਰ ਕੋਈ ਦਿੱਕਤ ਨਹੀਂ ਸੀ, ਬਸ ਸਾਹ ਬੰਦ ਹੋ ਜਾਂਦਾ ਸੀ।
ਜਦੋਂ ਤੁਰਦੇ ਫਿਰਦੇ ਸੀ?
ਤੁਰਦੇ ਫਿਰਦੇ ਬੈਠੇ ਦਾ ਵੀ ਹੋ ਜਾਂਦਾ ਸੀ।
ਹੂੰ।
ਐਂ ਗੱਲ ਕਰਦੇ ਵੀ ਬੰਦ ਹੋ ਜਾਂਦਾ, ਗੱਲ ਹੁੰਦੀ ਨਹੀਂ ਸੀ।
ਹੂੰ। ਹੁਣ ਕਿੰਨਾ ਕੁ ਫਰਕ ਫਰਕ ਹੈ?
ਹੁਣ ਤਾਂ ਬਹੁਤ ਫਰਕ ਹੈ ਜੀ।
ਹੁਣ ਤਾਂ ਨਹੀਂ ਸਾਹ ਚੜ੍ਹਦਾ?
ਨਾ ਜੀ, ਹੁਣ ਤਾਂ ਪੌੜੀਆਂ ਵੀ ਚੜ੍ਹ ਜਾਂਗੇ।
ਕੀ ਕੀ ਕਹਿੰਦੇ ਸੀ ਪ੍ਰਾਈਵੇਟ ਡਾਕਟਰ, ਕੀ ਕਹਿੰਦੇ ਸੀ?
ਪ੍ਰਾਈਵੇਟ ਡਾਕਟਰ ਤਾਂ ਕਹਿੰਦੇ ਵੀ ਸਟੰਟ ਪਾਉਣਾ ਪਊ।
ਹੂੰ।
ਉਹ ਵੀ ਪਤਾ ਲੱਗੂਗਾ ਵੀ ਵੀ ਕਿੰਨੇ, ਇੱਕ ਪਊ, ਦੋ ਪਊ, ਤਿੰਨ ਪਊ।
ਹੂੰ।
ਫਿਰ ਇੱਥੇ ਪਤਾ ਲੱਗ ਗਿਆ ਸੀ, ਉਰੇ ਆ ਗਏ ਜੀ।
ਹੂੰ। ਟੈਸਟ ਕੀ ਕੀ ਕਰ- ਕਰਵਾਏ ਸੀ ਤੁਸੀਂ ਫਿਰ ਹੁਣ, ਜਿਨ੍ਹਾਂ ਦੇ ਵਿੱਚ ਪਤਾ ਲੱਗਿਆ ਤੁਹਾਨੂੰ ਵੀ ਹਾਰਟ ਦੀ ਪ੍ਰੋਬਲਮ ਹੈ?
ਟੈਸਟ ਤਾਂ ਅਸੀਂ ਕਰਾਏ ਤੇ ਜੀ ਵੀ ਹਾਰਟ, ਉਹ ਦੱਸਦੇ ਤੇ ਵੀ ਸਟੰਟ ਪਊਗਾ, ਇੱਕ ਨਾੜ ਬਲੌਕ ਹੈ ਤੁਹਾਡੀ।
ਅੱਛਾ।
ਵੀ ਦੂਜੀ ਨਾੜ ਬਲੌਕ ਹੋਣ ਲੱਗੀ ਹੈ।
ਹੂੰ
ਵੀ ਉਹ ਦੋ ਦੋ ਤਾਂ ਸਟੰਟ ਪੈਣਗੇ ਹੀ ਪੈਣਗੇ।
ਹੂੰ। ਕਿਵੇਂ ਲੱਗਿਆ ਫਿਰ ਇੱਥੇ ਆ ਕੇ ਹੁਣ? ਦੂਜੇ ਜਿਹੜੇ ਜਿਹੜੇ ਲੋਕ ਵੀਡੀਓ ਦੇਖ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਅਸੀਂ ਤਾਂ ਕਹਿੰਦੇ ਜੀ ਵਧੀਆ, ਇਹ ਬਹੁਤ ਫਰਕ ਹੈ ਜੀ।
ਹੂੰ।
ਸਟੰਟ ਪਵਾਉਂਦੇ ਉਹ ਪਤਾ ਨਹੀਂ ਪਾਉਂਦੇ, ਪਤਾ ਨਹੀਂ ਨਾ ਪਾਉਂਦੇ ਉਹ ਡਾਕਟਰ।